ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਮੈਂ ਲੱਗੀ ਸੀ ਕੱਪੜਿਆਂ ਨੂੰ ਤਹਿਾਂ ਲਾਉਣ, ਨਾਲੇ ਮੈਂ ਕਿਹਾ ਚਲੋ ਗੱਲਬਾਤ ਕਰ ਲੈਂਦੇ ਆਪਾਂ। ਦੇਖੋ, ਅੱਜ ਜਿਹੜੀ ਆਪਾਂ ਨੇ ਗੱਲਬਾਤ ਕਰਨੀ ਆ, ਉਹ ਗੱਲਬਾਤ ਕਰਨੀ ਆ ਜੱਗੋ ਤੇਰ੍ਹਵੀਂ ਗੱਲ ਹੈ, ਕਿਉਂਕਿ ਇਹ ਹਰ ਕਿਸੇ ਨਾਲ ਨਹੀਂ ਬੀਤਦੀ। ਕੁਛ ਲੋਕ ਹੁੰਦੇ ਨੇ ਇਦਾਂ ਦੇ, ਕੁਛ ਲੋਕ ਜਿਹੜੇ ਆਪਣੀਆਂ ਨੀਤਾਂ ਖੋਟੀਆਂ ਰੱਖਦੇ ਨੇ। ਠੀਕ ਹੈ ਜੀ, ਇਹ ਵੀ ਸਟੋਰੀ ਸਾਨੂੰ ਕਿਸੇ ਨੇ ਦੱਸੀ ਆ। ਮੈਂ ਤੁਹਾਨੂੰ ਦੱਸਦੀ ਆ ਵੀ ਮੈਸੇਜ ਆਉਂਦੇ ਨੇ ਮੈਨੂੰ ਪਰਸਨਲ, ਜਿਨ੍ਹਾਂ ਵਿੱਚ ਸਟੋਰੀਆਂ ਲਿਖੀਆਂ ਹੋਈਆਂ ਆਉਂਦੀਆਂ ਨੇ। ਤੁਹਾਡੀ ਵੀ ਕੋਈ ਦਰਦ ਕਹਾਣੀ ਹੈ, ਕੋਈ ਹੱਡ ਬੀਤੀ ਹੈ, ਤੁਸੀਂ ਸਾਨੂੰ ਜ਼ਰੂਰ ਭੇਜ ਸਕਦੇ ਹੋ। ਮੈਂ ਤੁਹਾਨੂੰ ਦੱਸਦੀ ਹਾਂ, ਇਹ ਵੀ ਕਿਸੇ ਦੀ ਬਹੁਤ ਦੁਖਦਾਈ ਹੀ ਕਹਾਣੀ ਹੈ। ਇਹ ਕਿਸੇ ਮਾਂ ਵੱਲੋਂ ਹੈ। ਉਸ ਮਾਂ ਨੇ ਜਿਹੜੀ ਕਹਾਣੀ ਦੱਸੀ ਹੈ, ਤੁਸੀਂ ਸੋਚ ਨਹੀਂ ਸਕਦੇ ਵੀ ਚਲੋ ਆਮ ਦੁਨੀਆ 'ਚ ਇਹ ਗੱਲਾਂ ਹੁੰਦੀਆਂ ਨੇ। ਉਹ ਕਹਿੰਦੇ ਹੁੰਦੇ ਨੇ ਵੀ ਅਸੀਂ ਦੁਨੀਆਂਦਾਰੀ 'ਚ ਰਹਿੰਦੇ ਹਾਂ, ਇਹ ਹੱਡ ਬੀਤੀਆਂ ਕਹਾਣੀਆਂ ਨੇ, ਇਹ ਕੋਈ ਕਿਤਾਬੀ ਕਹਾਣੀਆਂ ਨਹੀਂ ਹੈਗੀਆਂ। ਜਿਨ੍ਹਾਂ ਨਾਲ ਤਾਂ ਬੀਤ ਜਾਂਦੀਆਂ ਨੇ ਉਹ ਤਾਂ ਸਵੀਕਾਰ ਲੈਂਦੇ ਨੇ ਵੀ ਹਾਂ ਭੈਣੇ ਇਹ ਗੱਲ ਸੱਚੀ ਆ। ਜਿਨ੍ਹਾਂ ਨੂੰ ਭਾਈ ਨਹੀਂ ਬੀਤੀਆਂ ਉਹ ਕਹਿੰਦੇ ਨੇ ਵੀ ਇਹ ਰਿਸ਼ਤੇ ਇੱਦਾਂ ਦੇ ਨਹੀਂ ਹੁੰਦੇ। ਅਸੀਂ ਵੀ ਕਹਿੰਦੇ ਹਾਂ ਵੀ ਇਹ ਰਿਸ਼ਤੇ ਇੱਦਾਂ ਦੇ ਨਹੀਂ ਹੁੰਦੇ, ਪਰ ਜਿਨ੍ਹਾਂ ਨਾਲ ਬੀਤਦੀਆਂ ਉਹਨਾਂ ਨੂੰ ਪਤਾ ਹੈ। ਉਹ ਕੋਠੇ ਚੜ੍ਹ ਚੜ੍ਹ ਕਹਿੰਦੇ ਆ ਵੀ ਹਾਂ ਇਹ ਰਿਸ਼ਤੇ ਵੀ ਬਦਲ ਸਕਦੇ ਆ। ਸਾਨੂੰ ਜਿਹੜੀ ਇਹ ਕਹਾਣੀ ਕਿਸੇ ਮਾਂ ਨੇ ਦੱਸੀ ਹੈ, ਉਹਨੇ ਦੱਸੀ ਆਪਣੇ ਮੁੰਡੇ ਦੇ ਸਹੁਰਿਆਂ ਦੀ ਸਟੋਰੀ। ਉਹ ਕਹਿੰਦੀ ਵੀ ਸਾਡਾ ਬਹੁਤ ਵਧੀਆ ਕਾਰੋਬਾਰ ਤਾ, ਬਹੁਤ ਵਧੀਆ ਅਸੀਂ ਸਾਡਾ, ਉਹ ਕਹਿੰਦੇ ਹੁੰਦੇ ਨੇ ਕਬੀਲਦਾਰੀਆਂ 'ਚ ਰੋਟੀ ਉਹ ਚੱਲੀ ਜਾਵੇ ਆਪਣੀ, ਉਹੀ ਬਹੁਤ ਬੜੀ ਗੱਲ ਹੈ। ਜੇ ਅਸੀਂ ਕਿਸੇ ਤੋਂ ਲੈਣਾ ਨਾ ਹੋਵੇ ਤਾਂ ਅਸੀਂ ਕਿਸੇ ਦਾ ਦੇਣਾ ਵੀ ਨਾ ਹੋਵੇ। ਜਦੋਂ ਕਿਸੇ ਕਬੀਲਦਾਰ ਇਨਸਾਨ ਦੀ ਰੋਟੀ ਚੱਲਦੀ ਹੈ ਨਾ, ਬੰਦਾ ਬੜਾ ਖੁਸ਼ੀ-ਖੁਸ਼ੀ ਕੰਮ ਕਰਦਾ ਫਿਰਦਾ ਵੀ ਚੱਲ ਭਾਈ ਵਧੀਆ ਮੇਰੀ ਕਬੀਲਦਾਰੀ ਵਧੀਆ ਚੱਲੀ ਜਾਂਦੀ ਹੈ। ਠੀਕ ਹੈ ਜੀ। ਜਦੋਂ ਸਾਡੀ ਜ਼ਿੰਦਗੀ 'ਚ ਕਈ ਵਾਰ ਕੋਈ ਇਹੋ ਜਿਹੇ ਇਨਸਾਨ ਆ ਜਾਂਦੇ ਆ, ਭਾਵੇਂ ਉਹ ਰਿਸ਼ਤੇ ਦੇ ਰੂਪ 'ਚ ਆਉਂਦੇ ਆ, ਭਾਵੇਂ ਕੋਈ ਸਾਡਾ ਹੋਰ ਹੈ, ਕੋਈ ਜਾਣ ਪਛਾਣ ਹੈ, ਕੁਛ ਵੀ ਹੈ, ਸਾਡੀ ਜ਼ਿੰਦਗੀ ਉਥਲ-ਪੁਥਲ ਹੋ ਕੇ ਰਹਿ ਜਾਂਦੀ ਆ। ਪਤਾ ਕੀ ਹੈ ਜੀ, ਅਸੀਂ ਆਪਣੀਆਂ ਕਬੀਲਦਾਰੀਆਂ ਅੱਜ ਦੇ ਸਮੇਂ 'ਚ, ਮਹਿੰਗਾਈ ਦੇ ਸਮੇਂ 'ਚ ਮਸੋਂ ਚਲਾਉਂਦੇ ਹਾਂ। ਕਬੀਲਦਾਰੀ ਚਲਾਉਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਪਰ ਜਦੋਂ ਉਹੀ ਕਬੀਲਦਾਰੀ 'ਚ ਮਾੜਾ ਮੋਟਾ ਉੱਨੀ ਇੱਕੀ ਦੀ ਸਾਡੇ ਨਾਲ ਕੋਈ ਠੱਗੀ ਠੋਰੀ ਕਰ ਜਾਵੇ, ਫਿਰ ਅਸੀਂ ਛੇਤੀ ਛੇਤੀ ਸਟੈਂਡ ਨਹੀਂ ਕਰ ਪਾਉਂਦੇ। ਠੀਕ ਹੈ ਜੀ। ਉਹ ਜਿਹੜੀ ਸਾਨੂੰ ਕਹਾਣੀ ਸੁਣਾਈ ਹੈ ਮਾਂ ਨੇ, ਉਹ ਕਹਿੰਦੀ ਵੀ ਮੇਰੇ ਮੁੰਡੇ ਦੇ ਸਹੁਰੇ ਮੇਰੇ ਮੁੰਡੇ ਦੇ ਸਹੁਰੇ ਐਡੇ ਕੁ ਖਰਾਬ ਨਿਕਲੇ। ਕਹਿੰਦੀ ਅਸੀਂ ਕੋਈ ਸੌਦਾ ਸੀ ਵੇਚਣਾ ਤੀ, ਸਾਡਾ ਕਿਤੇ ਸ਼ਹਿਰੀ ਪ੍ਰਾਪਰਟੀ ਪਈ ਤੀ। ਕਹਿੰਦੀ ਵੀ ਜਿਹੜੇ ਮੇਰੀ ਨੂੰਹ ਦੇ ਭਾਈ ਭਤੀਜੇ ਲਾ ਲਓ, ਐਨੀ ਤਾਂ ਚਲੋ ਉਹਨੇ ਡੂੰਘਿਆਈ 'ਚ ਨਹੀਂ ਦੱਸੀ, ਉਹਨੇ ਸਿਰਫ ਇਹ ਗੱਲ ਕਹੀ ਆ ਵੀ ਪੇਕੇ, ਮੇਰੀ ਨੂੰਹ ਦੇ ਪੇਕੇ, ਮੇਰੀ ਨੂੰਹ ਦੇ ਪੇਕਿਆਂ ਨੇ ਇਹ ਸਾਡੇ ਨਾਲ ਕੀਤਾ। ਕਹਿੰਦੀ ਵੀ ਸਾਡੀ ਸ਼ਹਿਰੀ ਪ੍ਰਾਪਰਟੀ ਤੀਗੀ, ਉਹ ਮੇਰੀ ਨੂੰਹ ਦੇ ਪੇਕਿਆਂ ਨੇ ਬਕਵਾਈ। ਮੁੰਡੇ ਡੀਲਰੀ ਕਰਦੇ ਸੀਗੇ, ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਸੀਗੇ। ਕਹਿੰਦੀ ਬਈ ਮੇਰੀ ਨੂੰਹ ਦੇ ਪੇਕਿਆਂ ਨੇ ਬਕਾਈ। ਕਹਿੰਦੀ ਵੀ ਸਾਡੇ ਨਾਲ ਉਹ ਪ੍ਰਾਪਰਟੀ 'ਚ ਸਾਡੀ ਘੱਟੋ ਘੱਟ ਵੀ ਡੇਢ ਕਰੋੜ ਦੀ ਪ੍ਰਾਪਰਟੀ ਸੀਗੀ ਉਹ। ਕਹਿੰਦੀ ਵੀ ਉਹਨਾਂ ਨੇ ਘੱਟੋ ਘੱਟ ਵੀ ਪੰਜਾਹ ਸੱਠ ਲੱਖ ਦੀ ਸਾਡੇ ਨਾਲ ਠੱਗੀ ਮਾਰੀ ਵੀ ਮੇਰਾ ਮੁੰਡਾ ਬਾਹਲਾ ਸਾਊ, ਮੇਰੀ ਨੂੰਹ ਵੀ ਕਹਿੰਦੀ ਸਾਊ ਹੈ। ਦੇਖੋ ਉਹਨੇ ਬਗਾਨੀ ਧੀ ਨੂੰ ਨਹੀਂ ਨਿੰਦਿਆ। ਕਹਿੰਦੀ ਮੇਰੀ ਨੂੰਹ ਵੀ ਸਾਊ ਹੈ। ਕਹਿੰਦੀ ਦੋਹੇ ਜੀ ਸਾਊ ਤੇ ਉਹਨਾਂ ਨੂੰ ਮੇਰੇ ਮੁੰਡੇ ਨੂੰ ਆਪਣੇ ਸਹੁਰਿਆਂ ਤੇ ਭਰੋਸਾ ਤਾ। ਜਦੋਂ ਕਹਿੰਦੀ ਉਹਨਾਂ ਨੇ ਪੰਜਾਹ ਸੱਠ ਲੱਖ ਦੀ ਠੱਗੀ ਮਾਰੀ, ਦੇਖੋ ਐਡਾ ਕੋਈ ਸਦਾਈ ਨਹੀਂ ਹੁੰਦਾ, ਅਗਲੇ ਨੂੰ ਅੱਜ ਨਾ ਕੱਲ੍ਹ ਪਤਾ ਲੱਗ ਜਾਂਦਾ। ਇਹ ਚੀਜ਼ਾਂ ਕਦੇ ਨਹੀਂ ਰਹਿੰਦੀਆਂ, ਕਹਿੰਦੇ ਨਾ ਚੋਰੀ ਛੁਪੇ ਨਾ ਜਾਰੀ ਛੁਪੇ, ਇਹ ਸਭ ਦੇ ਸਾਹਮਣੇ ਆਏ ਜਾਂਦੀ ਹੈ। ਠੀਕ ਹੈ, ਤਾਂ ਟਾਈਮ ਦੀ ਟਾਈਮ ਤੁਸੀਂ ਚਾਰ ਲਓਗੇ ਕਿਸੇ ਨੂੰ, ਪਰ ਇਹ ਚੀਜ਼ਾਂ ਨਹੀਂ ਲੁਕਦੀਆਂ, ਇਹ ਪਤਾ ਲੱਗੇ ਜਾਂਦਾ। ਇਹ ਬਹੁਤ ਨੀਚ ਹਰਕਤ ਹੈ, ਇੱਕ ਘਰ ਦੀ ਧੀ ਨਾਲ ਐਡੀ ਠੱਗੀ ਮਾਰਨੀ। ਕੋਈ ਤੀਆ ਤਾਂ ਠੱਗੀ ਮਾਰੇ, ਧੀ ਨੂੰ ਉਹਦਾ ਖੂਨ ਹੈ ਜਿਹੜਾ ਉਹੀ ਠੱਗੀ ਮਾਰ ਜਵੇ, ਬੜੀ ਸ਼ਰਮ ਵਾਲੀ ਗੱਲ ਹੈ। ਇੱਕ ਧੀ ਭੈਣ ਮਰ ਨਹੀਂ ਸਕਦੀ। ਕਹਿੰਦੀ ਵੀ ਇਹ ਦੇਖ ਲੈ, ਕਹਿੰਦੀ ਵੀ ਉਹਨਾਂ ਤੇ ਰੋਟੀ ਮਸੋਂ ਪੱਕਦੀ ਤੀ, ਗੁਜ਼ਾਰਾ ਜਿਹਾ ਹੁੰਦਾ ਤਾ। ਕਹਿੰਦੀ ਮੇਰੇ ਮੁੰਡੇ ਦੇ ਸਹੁਰਿਆਂ ਦਾ ਗੁਜ਼ਾਰਾ ਜਿਹਾ ਚੱਲਦਾ ਤਾ, ਘਰ ਦੀ ਵੀ ਕੋਈ ਖਾਸ ਉਹਨਾਂ ਕੋਲ ਉਹ ਨਹੀਂ ਹੈਗਾ, ਦੋ ਤਿੰਨ ਭਾਈਆਂ ਉਹਨਾਂ ਕੋਲ ਅੱਠ ਨੌ ਕੁ ਕਿੱਲੇ ਆ। ਕਹਿੰਦੀ ਵੀ ਉਹਨਾਂ ਦਾ ਗੁਜ਼ਾਰਾ ਜਿਹਾ ਚੱਲਦਾ ਤਾ, ਜਿਵੇਂ ਕਹਿੰਦੇ ਹੁੰਦੇ ਨੇ ਵੀ ਹੱਥ ਘੁੱਟ ਕੇ ਜੇ ਕਬੀਲਦਾਰੀ ਚੱਲਦੀ ਸੀਗੀ। ਕਹਿੰਦੀ ਵੀ ਜਦ ਉਹਨਾਂ ਨੇ ਮਾਰੀ ਸਾਡੇ ਨਾਲ ਪੰਜਾਹ ਸੱਠ ਲੱਖ ਦੀ ਠੱਗੀ, ਕਹਿੰਦੀ ਦਿਨਾਂ 'ਚ ਉਹਨਾਂ ਦੀ ਸਟੋਰੀ ਕਿਤੇ ਤੇ ਕਿਤੇ ਗਈ। ਠੀਕ ਹੈ ਜੀ, ਅੱਜ ਤੋਂ ਅੱਠ ਦਸ ਸਾਲ ਪਹਿਲਾਂ ਦੀਆਂ ਗੱਲਾਂ ਇਹ, ਜਿਵੇਂ ਉਸ ਮਾਤਾ ਨੇ ਦੱਸਿਆ, ਕਹਿੰਦੀ ਅੱਠ ਦਸ ਸਾਲ ਪਹਿਲਾਂ ਦੀਆਂ ਗੱਲਾਂ ਹੈ। ਅੱਠ ਦਸ ਸਾਲ ਪਹਿਲਾਂ ਤੁਸੀਂ ਲਾ ਲਓ ਵੀ ਪੰਜਾਹ ਸੱਠ ਲੱਖ ਦੀ ਕੀਮਤ ਕੀ ਤੀ। ਹੁਣ ਤਾਂ ਚਲੋ ਪੰਜਾਹ ਸੱਠ ਲੱਖ ਆਮ ਜਿਹਾ ਹੋਇਆ ਹੋਇਆ ਲੋਕਾਂ ਨੂੰ, ਬਈ ਉਸ ਟਾਈਮ ਕੀ ਕੀਮਤ ਤੀ। ਤੁਸੀਂ ਇਹ ਦੇਖ ਲਓ, ਮਾਰ ਮਕਾਨ ਪਾ, ਮਸ਼ੀਨਰੀਆਂ ਲਿਆ, ਜਾਣੀ ਕੋਠੀਆਂ ਕਾਰਾਂ ਵਾਲੇ ਹੋ ਗਏ ਧੀ ਦੇ ਸਿਰ ਤੇ। ਹੁਣ ਤੁਸੀਂ ਮੈਨੂੰ ਇਹ ਦੱਸੋ, ਧੀ ਦਾ ਖਾ ਕੇ ਕਿੱਥੇ ਜਾਣਗੇ? ਧੀ ਨੂੰ ਤਾਂ ਦਿੱਤਾ ਫਲਦਾ ਹੈ, ਧੀ ਦਾ ਖਾਧਾ ਫਲੂ? ਮੈਂ ਤਾਂ ਨਹੀਂ ਕਹਿੰਦੀ, ਹੋਰ ਕਿਸੇ ਦੀ ਸੋਚ ਹੋਵੇ ਤਾਂ ਮੈਨੂੰ ਪਤਾ ਨਹੀਂ, ਮੈਂ ਨਹੀਂ ਕਹਿੰਦੀ ਵੀ ਧੀ ਦਾ ਖਾਧਾ ਹੋਇਆ ਫਲੂਗਾ। ਧੀ ਦਾ ਖਾਧਾ ਤਾਂ ਦੁੱਗਣਾ ਨਹੀਂ, ਦਸ ਗੁਣਾ ਹੋ ਕੇ ਨਿਕਲੂਗਾ।
ਕਿਉਂਕਿ ਉਹ ਇਕੱਲਾ ਧੀ ਦਾ ਨਹੀਂ ਹੁੰਦਾ, ਜਵਾਈ ਦੀ ਵੀ ਜਾਇਦਾਦ ਤੀ, ਉਹ ਦੋਹਤੇ ਦੋਹਤੀਆਂ ਦੀ ਵੀ ਜਾਇਦਾਦ ਤੀ। ਦੋਹਤਿਆਂ ਦੇ ਮੂੰਹੋਂ ਖੋਹ ਕੇ ਪੋਤਿਆਂ ਦੇ ਮੂੰਹ 'ਚ ਪਾ ਕੇ ਟੁੱਕ ਹਾਜ਼ਮ ਆਊ ਉਹਨਾਂ ਨੂੰ? ਮੈਂ ਨਹੀਂ ਕਹਿੰਦੀ ਹਾਜ਼ਮ ਆਊ, ਅੱਜ ਨਹੀਂ ਤਾਂ ਕੱਲ੍ਹ ਦਸ ਗੁਣਾ ਹੋ ਕੇ ਨਿਬੜੂ, ਲੇਖੇ ਜੋਖੇ ਦੇਣੇ ਪੈਣੇ ਆ। ਅੱਜ ਥਾਈਂ ਤੁਸੀਂ ਮੈਨੂੰ ਦੱਸਿਓ ਕਮੈਂਟਾਂ 'ਚ। ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗੀ ਬਈ ਇੱਕ ਵਾਰ ਬੇਈਮਾਨੀ ਜ਼ਰੂਰ ਫਲਦੀ ਹੈ, ਇੱਕ ਵਾਰ ਬੇਈਮਾਨੀ ਜ਼ਰੂਰ ਫਲਦੀ ਹੈ। ਜਾਂ ਪੰਜਾਹ ਸੱਠ ਲੱਖ ਆ ਜਾਣਾ, ਇੱਕ ਸੱਠ ਲੱਗ ਜਾਣਾ, ਘਰ ਨੂੰ ਸੱਠ ਲੱਗ ਜਾਂਦਾ ਹੈ। ਸੱਠ ਦਾ ਮਤਲਬ ਪੰਜਾਹ ਸੱਠ ਲੱਖ ਹੈ ਨਾ ਜਿਹੜਾ, ਥੰਮ ਜਿਹਾ ਲਾ ਦਿੰਦਾ ਹੈ ਬੰਦੇ ਨੂੰ, ਬਰਾਬਰ ਤੋਂ ਵੀ ਉੱਪਰ ਲੈ ਜਾਂਦਾ ਹੈ। ਇੱਕ ਪੰਜਾਹ ਸੱਠ ਲੱਖ ਦੀ ਸਪੋਰਟ ਲੱਗ ਜਾਣੀ, ਪਰ ਉਹ ਸਪੋਰਟ ਆਈ ਕਿੱਥੋਂ ਹੈ? ਬੜੀ ਭੈੜੀ ਜਗ੍ਹਾ ਤੋਂ ਆਈ ਹੈ, ਧੀ ਦੇ ਘਰੋਂ। ਪਹਿਲੀਆਂ 'ਚ ਤਾਂ ਧੀ ਦੇ ਘਰ ਦਾ ਲੋਕ ਪਾਣੀ ਨਹੀਂ ਥੇ ਪੀਂਦੇ ਹੁੰਦੇ। ਹੁਣ ਵੀ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਧੀਆਂ ਭੈਣਾਂ ਨੂੰ ਵੀ ਅਸੀਂ ਰੋਟੀ ਖਾ ਕੇ ਆਉਣਾ, ਅਸੀਂ ਤਾਂ ਚਾਹ ਦੀ ਘੁੱਟ ਪੀਣੀ ਆ, ਰੋਟੀ ਰੂਟੀ ਦਾ ਬਾਹਲਾ ਤਰੱਦਦ ਨਾ ਕਰੀਂ। ਆਪਾਂ ਜੱਕਦੇ ਹਾਂ ਕਈ ਵਾਰ ਧੀ ਭੈਣ ਦੇ ਘਰੋਂ ਖਾਣ ਤੋਂ। ਠੀਕ ਹੈ, ਹੋਇਆ ਕਿਤੇ ਆਪਾਂ ਦੂਰੋਂ ਪਾਰੋਂ ਆਏ ਹਾਂ, ਕਿਤੇ ਰਾਹ 'ਚ ਆਪਾਂ ਨੇ ਠਹਿਰਾਅ ਕਰਨਾ ਧੀ ਦੇ ਘਰ, ਉੱਥੇ ਆਪਾਂ ਖਾ ਲੈਂਦੇ ਹਾਂ। ਆਪਾਂ ਰੋਟੀ ਦੇ ਟਾਈਮ ਹੀ ਚਲੇ ਗਏ, ਉਹ ਗੱਲ ਵੱਖਰੀ ਹੈ। ਪਰ ਧੀ ਦਾ ਇੰਨਾ ਪੈਸਾ ਖਾ ਕੇ ਕਿਆ ਉਹਨਾਂ ਦੇ ਬੱਚਿਆਂ ਨੂੰ ਰਾਸ ਆਊ? ਕਿਆ ਭਾਈਆਂ ਭਤੀਜਿਆਂ ਨੂੰ ਰਾਸ ਆਊ? ਕਿਆ ਜਿੱਥੇ ਜਿੱਥੇ ਮਹਿਲਵਾੜੀਆਂ 'ਚ ਲੱਗਿਆ ਹੋਇਆ ਰਾਸ ਆਊ? ਆਪਾਂ ਸਭੇ ਕਬੀਲਦਾਰ ਹਾਂ, ਇੰਨਾ ਕੁ ਚੱਜ ਸਭ ਨੂੰ ਹੈ। ਇਹ ਗਲਤੀਆਂ ਜਾਣ ਬੁੱਝ ਕੇ ਕਰਨੇ ਵਾਲੀਆਂ ਗਲਤੀਆਂ ਨੇ, ਇਹ ਕੋਈ ਚਾਣਚੱਕ ਹੋਈਆਂ ਗਲਤੀਆਂ ਨਹੀਂ ਹੈਗੀਆਂ ਵੀ ਚਾਣਚੱਕ ਸਾਤੋਂ ਗਲਤੀ ਹੋ ਗਈ, ਸਾਨੂੰ ਪਤਾ ਨਹੀਂ ਲੱਗਿਆ। ਉਹ ਗਲਤੀ ਪਰਮਾਤਮਾ ਵੀ ਮਾਫ ਕਰ ਦਿੰਦਾ ਹੈ ਵੀ ਚਲੋ ਜਾਣੇ ਅਣਜਾਣੇ 'ਚ ਇਹ ਤੇ ਗਲਤੀ ਹੋ ਗਈ। ਜਿਹੜੀ ਅਸੀਂ ਮਾਰ ਰੱਖ ਕੇ ਗਲਤੀ ਕਰਨੀ ਹੈ, ਮਾਰ ਰੱਖ ਕੇ ਬਿਉਂਤਾਂ ਘੜ ਕੇ, ਉਸ ਗਲਤੀ ਦੀ ਕੋਈ ਮਾਫੀ ਨਹੀਂ। ਜਿੱਥੇ ਮਰਜ਼ੀ ਮੱਥੇ ਰਗੜ ਲਓ, ਜਿੱਥੇ ਮਰਜ਼ੀ ਤੜਕਿਆਂ ਤੋਂ ਉੱਠ ਕੇ ਗੁਰਦੁਆਰਿਆਂ 'ਚ ਜਾ ਕੇ ਨੱਕ ਰਗੜ ਲਓ, ਜਿਹੜਾ ਕਿਸੇ ਦਾ ਨਹੱਕਾ ਖਾਧਾ ਹੋਇਆ ਸੀ ਉਹ ਕਦੇ ਨਹੀਂ ਸਾਡੇ ਕੋਲ ਰਹਿੰਦਾ, ਕਦੇ ਨਹੀਂ ਸਾਡੇ ਕੋਲ ਰਹਿੰਦਾ। ਜਿਹੜਾ ਸਾਡੀ ਤਿਲ ਫੁੱਲ ਕਿਰਤ ਆ ਸਾਡੀ, ਉਹ ਵੀ ਹੂੰਝ ਲੈ ਜਾਂਦਾ। ਧੀਆਂ ਨੂੰ ਤਾਂ ਅਗਲਾ ਕਹਿੰਦਾ ਵੀ ਧੀ ਆਪਣੇ ਘਰ ਖਾਂਦੀ ਉਹ ਠੀਕ ਹੈ, ਸਾਡੇ ਕੰਨੀ ਤਾਂ ਨਹੀਂ ਹੱਥ ਅੱਡੂ। ਧੀ ਨੂੰ ਮਹਾਰਾਜ ਆਪਣੇ ਘਰ ਰਜਾ ਕੇ ਹੀ ਰੱਖੇ। ਕੋਈ ਚੰਡਾਲ ਤੋਂ ਚੰਡਾਲ, ਕੋਈ ਮਾੜਾ ਤੋਂ ਮਾੜਾ ਇਨਸਾਨ, ਗਿਰਿਆ ਹੋਇਆ ਨੀਚ, ਉਹ ਕਹੂਗਾ ਵੀ ਧੀ ਉੱਜੜੇ, ਧੀ ਆਪਣੇ ਘਰ ਰੋਟੀ ਨਾ ਖਾਵੇ, ਸਾਡੇ ਹੱਥਾਂ ਕੰਨੀ ਦੇਖੇ, ਸਾਤੋਂ ਥੱਲੇ ਰਹੇ। ਜਿਹੜੇ ਖਾਨਦਾਨੀਆਂ ਦੇ ਧੀਆਂ ਪੁੱਤ ਹੁੰਦੇ ਨੇ ਨਾ, ਭਾਈ ਭਤੀਜੇ ਹੁੰਦੇ ਨੇ, ਉਹ ਤਾਂ ਕਹਿੰਦੇ ਨੇ ਸਾਨੂੰ ਧੀਆਂ ਦਾ ਭਾਅ ਏ, ਜਾਂ ਬੜੀਆਂ ਬੜੀਆਂ ਕਾਰਾਂ 'ਚ ਆਉਂਦੀਆਂ ਨੇ। ਭਰਜਾਈਆਂ ਵੀ ਖੁਸ਼ ਹੁੰਦੀਆਂ ਨੇ ਵੀ ਸਾਡੀਆਂ ਨਣਦਾਂ ਦੀ ਇੰਨੀ ਚੜ੍ਹਤ ਹੈ, ਕੋਈ ਫਿੱਟੇ ਮੂੰਹ ਖੂਨ ਹੋਊਗਾ ਜਿਹੜਾ ਕਹੂਗਾ ਧੀ ਉੱਜੜੀ ਰਹੇ, ਧੀ ਨੂੰ ਅਸੀਂ ਖਾ ਲਈਏ, ਧੀ ਸਾਤੋਂ ਮੰਗਦੀ ਰਹੇ। ਮੈਂ ਤਾਂ ਕਹਿੰਦੀ ਹਾਂ ਦੁਰ ਫਿੱਟੇ ਮੂੰਹ ਇਹੋ ਜਿਹੇ ਭਾਈਆਂ ਭਤੀਜਿਆਂ ਤੇ। ਇਹੋ ਜਿਹੀਆਂ ਗੱਲਾਂ ਸੁਣ ਕੇ ਸ਼ਰਮ ਆਉਂਦੀ ਹੈ। ਅਗਲਾ ਸੋਚਦਾ ਵੀ ਪਤਾ ਨਹੀਂ ਮੈਂ ਹੀ ਇਕੱਲਾ, ਇਹੀ ਜਿਹੀ ਉਹ 'ਚ ਨੂੰ ਲੰਘਦਾ ਹੋਇਆ ਵੀ ਮੈਂ ਹੀ ਇਕੱਲਾ ਜਹਾਨ ਤੇ, ਇੱਥੇ ਤਾਂ ਬਹੁਤ ਸ਼ਿਕਾਰ ਆ ਇਹੋ ਜਿਹਿਆਂ ਦੇ। ਹੁਣ ਜੇ ਬੰਦਾ ਆਪਣੇ ਖੂਨ ਤੇ ਭਰੋਸਾ ਨਹੀਂ ਕਰੂ, ਫਿਰ ਕੀਤੇ ਕਰੂ, ਕੀਤੇ ਕਰੂ? ਜੇ ਸਾਡੇ ਸਾਡੇ ਆਪਣੇ ਹੀ ਦਗੇਬਾਜ਼ ਹੋਣ ਲੱਗ ਗਏ, ਫਿਰ ਅਸੀਂ ਭਰੋਸਾ ਕੀਤੇ ਕਰ ਸਕਦੇ ਹਾਂ? ਮੁੰਡੇ ਦਾ ਖੂਨ ਬੇਈਮਾਨ ਹੋ ਜਾਵੇ, ਉੱਥੇ ਵੀ ਬੜਾ ਪਛਤਾਵਾ ਹੁੰਦਾ ਵੀ ਮੇਰੇ ਤਾਏ ਚਾਚੇ ਦਾ ਪੁੱਤ ਮੇਰੇ ਨਾਲ ਬੇਈਮਾਨੀ ਕਰ ਗਿਆ, ਇਕੱਠੇ ਖੇਡ ਕੇ ਇਕੱਠੇ ਰਹਿ ਕੇ। ਨੂੰਹ ਦਾ ਖੂਨ ਬੇਈਮਾਨ ਹੋ ਜਾਵੇ, ਉੱਥੇ ਫਿਰ ਸਾਰੀ ਉਮਰ ਧੀ ਨੂੰ ਟੇਕ ਨਹੀਂ ਆਉਂਦੀ ਵੀ ਜਿਨ੍ਹਾਂ ਤੇ ਮੈਂ ਰੱਬ ਜਿੰਨਾ ਭਰੋਸਾ ਕਰਦੀ ਤੀ, ਜਿਨ੍ਹਾਂ ਦੇ ਸਿਰ ਤੇ ਮੈਂ ਹੰਕਾਰੀ ਫਿਰਦੀ ਤੀ, ਜਿਨ੍ਹਾਂ ਦਾ ਮੈਨੂੰ ਗੋਡੇ ਗੋਡੇ ਮਾਣ ਤਾ, ਉਹ ਮੇਰੇ ਨਾਲ ਦਗਾਬਾਜ਼ੀ ਕਰ ਗਏ। ਮੈਂ ਲਾਸਟ ਵਿੱਚ ਇੱਕੋ ਗੱਲ ਕਹੂੰਗੀ, ਨਾ ਅੱਜ ਥਾਈਂ ਧੀ ਦਾ ਖਾਧਾ ਕਿਸੇ ਨੂੰ ਫਲਿਆ ਨਾ ਫਲਣਾ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗੀ, ਤਕਦੀਰਾਂ ਨਹੀਂ ਕੋਈ ਕਿਸੇ ਦੀਆਂ ਧੋ ਸਕਦਾ, ਕੋਈ ਲੱਖ ਅੱਡੀ ਚੋਟੀ ਦਾ ਜ਼ੋਰ ਲਾ ਲਵੇ, ਤਕਦੀਰਾਂ ਨਹੀਂ ਕੋਈ ਕਿਸੇ ਦੀਆਂ ਧੋ ਸਕਦਾ। ਸੋ ਇਹ ਗੱਲਾਂ ਮਾਣ ਨੂੰ ਸਾਈਡ ਤੇ ਰੱਖ ਕੇ ਚੱਲਿਆ ਕਰੋ, ਠੱਗੀਆਂ ਠੋਰੀਆਂ ਨਾ ਮਾਰਿਆ ਕਰੋ। ਇੱਥੇ ਕਿਸੇ ਦੀ ਠੱਗੀ ਠੋਰੀ ਰਾਸ ਨਹੀਂ ਆਉਂਦੀ। ਅੱਜ ਦੇ ਸਮੇਂ 'ਚ ਤਾਂ ਚੰਗੇ ਭਲਿਆਂ ਨੂੰ ਟੇਕ ਨਹੀਂ, ਠੱਗੀਆਂ ਠੋਰੀਆਂ ਵਾਲੇ ਤਾਂ ਕਿੱਥੇ ਫੜਨੇ ਨੇ। ਠੀਕ ਹੈ ਜੀ। ਸੋ ਇਹ ਗੱਲਾਂ ਮੈਂ ਉਸ ਮਾਂ ਦੀ ਦਰਦ ਕਹਾਣੀ ਤੁਹਾਨੂੰ ਸੁਣਾਤੀ। ਮੈਨੂੰ ਨਹੀਂ ਪਤਾ ਤੁਹਾਨੂੰ ਕਿੱਦਾਂ ਦੀ ਫੀਲ ਹੋਊਗੀ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਇਹ ਗੱਲ ਚੰਗੀ ਕਰੀ ਹੈ ਕਿ ਮਾੜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।